ਸਟੈਟਿਸਟਿਕਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਕੈਨੇਡੀਅਨ ਅਰਥ ਵਿਵਸਥਾ ਨੇ ਜੁਲਾਈ ਦੇ ਵਿੱਚ ਲਗਭਗ 41,000 ਨੌਕਰੀਆਂ ਗੁਆ ਦਿੱਤੀਆਂ ਨੇ, ਜਿਸ ਦਾ ਸਭ ਤੋਂ ਵੱਡਾ ਪ੍ਰਭਾਵ ਨੌਜਵਾਨ ਕਾਮਿਆਂ ਅਤੇ ਨਿੱਜੀ ਖੇਤਰ ਤੇ ਪਿਆ ਹੈ। ਨੌਕਰੀਆਂ ਦੇ ਵਿੱਚ ਕਮੀ ਦੇ ਬਾਵਜੂਦ ਬੇਰੁਜ਼ਗਾਰੀ ਦਰ 6.9% ਤੇ ਸਥਿਰ ਰਹੀ ਹੈ, ਕਿਉਂਕਿ ਜੂਨ ਤੋਂ ਨੌਕਰੀਆਂ ਲੱਭਣ ਵਾਲਿਆਂ ਦੀ ਗਿਣਤੀ ਵਿੱਚ ਕਾਫੀ ਹੱਦ ਤੱਕ ਵਾਧਾ ਹੋਇਆ ਹੈ। ਏਜੰਸੀ ਨੇ ਨੋਟ ਕੀਤਾ ਕਿ ਅਰਥ ਵਿਵਸਥਾ ਨੇ 51,000 ਫੁੱਲ ਟਾਈਮ ਅਹੁਦਿਆਂ ਨੂੰ ਗੁਆ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਕਟੌਤੀ ਨਿੱਜੀ ਖੇਤਰ ਤੋਂ ਆਈ ਹੈ। ਜੁਲਾਈ ਦੀਆਂ ਨੌਕਰੀਆਂ ਵਿੱਚ ਗਿਰਾਵਟ ਨੇ ਜੂਨ ਦੇ ਵਿੱਚ 83,000 ਅਹੁਦਿਆਂ ਤੇ ਅਚਾਨਕ ਵਾਧੇ ਨੂੰ ਅੰਸ਼ਕ ਤੌਰ ਤੇ ਆਫਸੈਟ ਕੀਤਾ ਹੈ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਕਿ ਮਹਾਂਮਾਰੀ ਤੋਂ ਬਾਅਦ ਰੁਜ਼ਗਾਰ ਦਰ ਸਭ ਤੋਂ ਘੱਟ ਸੀ ਅਤੇ ਨੌਕਰੀਆਂ ਦਾ ਨੁਕਸਾਨ ਸਥਾਈ ਕਰਮਚਾਰੀਆਂ 'ਚ ਕੇਂਦਰਿਤ ਸੀ। ਨੌਕਰੀਆਂ ਦਾ ਨੁਕਸਾਨ ਕਈ ਖੇਤਰਾਂ ਦੇ ਵਿੱਚ ਵਿਆਪਕ ਸੀ, ਜਿਸ ਦੇ ਵਿੱਚ ਸੂਚਨਾ, ਸੱਭਿਆਚਾਰ ਅਤੇ ਮਨੋਰੰਜਨ ਖੇਤਰ ਵੀ ਸ਼ਾਮਲ ਸੀ, ਜਿਸ ਨੇ 29,000 ਅਹੁਦਿਆਂ ਨੂੰ ਘਟਾ ਦਿੱਤਾ। ਇਸ ਤੋਂ ਬਾਅਦ ਉਸਾਰੀ ਖੇਤਰ ਆਇਆ, ਜਿਸ ਨੇ 22,000 ਨੂੰ ਅਹੁਦਿਆਂ ਨੂੰ ਗੁਆ ਦਿੱਤਾ। ਹਾਲਾਂਕਿ ਇਹਨਾਂ ਘਾਟਿਆਂ ਨੂੰ ਅੰਸ਼ਕ ਤੌਰ ਤੇ ਆਵਾਜਾਈ ਅਤੇ ਵੇਅਰਹਾਊਸਿੰਗ ਦੇ ਵਿੱਚ 26,000 ਨੌਕਰੀਆਂ ਦੇ ਵਾਧੇ ਦੁਆਰਾ ਸੰਤੁਲਿਤ ਕੀਤਾ ਗਿਆ, ਜੋ ਕਿ ਜਨਵਰੀ ਤੋਂ ਬਾਅਦ ਇਸ ਖੇਤਰ ਦੇ ਵਿੱਚ ਪਹਿਲੀ ਨੌਕਰੀ ਵਾਧਾ ਹੈ ਤੇ ਇਹ ਉਦਯੋਗ ਅਮਰੀਕੀ ਨਿਰਯਾਤ ਦੀ ਮੰਗ ਅਤੇ ਅਮਰੀਕੀ ਟੈਰਿਫਾਂ ਤੋਂ ਵਪਾਰ ਰੁਕਾਵਟਾਂ ਤੋਂ ਪ੍ਰਭਾਵਿਤ ਹੋਇਆ। ਵਿਸ਼ਲੇਸ਼ਕ ਉਮੀਦ ਕਰ ਰਹੇ ਸਨ ਕਿ ਅਰਥ ਵਿਵਸਥਾ ਵਿੱਚ 13,500 ਨੌਕਰੀਆਂ ਜੜਨਗੀਆਂ ਤੇ ਬੇਰੁਜ਼ਗਾਰੀ ਦਰ 7% ਤੱਕ ਵੱਧ ਜਾਵੇਗੀ। BMO ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਰਟਰ ਨੇ ਕਿਹਾ ਕਿ ਅੰਤਿਮ ਅੰਕੜੇ ਨੂੰ ਦਰਸਾਉਂਦੇ ਹੋਏ ਪੋਰਟਰ ਇੱਕ ਨੋਟ ਦੇ ਵਿੱਚ ਅੱਗੇ ਕਹਿੰਦੇ ਨੇ ਕਿ ਇਹ ਇੱਕ ਸਪਸ਼ਟ ਤੌਰ ਤੇ ਕਮਜ਼ੋਰ ਰਿਪੋਰਟ ਹੈ, ਹਾਲਾਂਕਿ ਇਹ ਇੱਕ ਸਪਸ਼ਟ ਤੌਰ ਤੇ ਮਜ਼ਬੂਤ ਰਿਪੋਰਟ ਦੇ ਪਿੱਛੇ ਆਉਂਦੀ ਹੈ। ਇਹ ਗਿਰਾਵਟ ਮੁੱਖ ਤੌਰ ਉੱਤੇ 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨਾਂ ਦੇ ਵਿੱਚ ਨੌਕਰੀਆਂ ਦੇ ਖੁੱਸਣ ਕਾਰਨ ਹੋਈ ਹੈ, ਇੱਕ ਅਜਿਹਾ ਸਮੂਹ ਜੋ ਮੌਜੂਦਾ ਆਰਥਿਕ ਮਾਹੌਲ ਦੇ ਵਿੱਚ ਕੰਮ ਲੱਭਣ ਦੇ ਲਈ ਸੰਘਰਸ਼ ਕਰ ਰਿਹਾ ਹੈ। ਉਹਨਾਂ ਦੀ ਰੁਜ਼ਗਾਰ ਦਰ 53.6% ਤੱਕ ਡਿੱਗ ਗਈ ਹੈ, ਜੋ ਕਿ ਨਵੰਬਰ 1998 ਤੋਂ ਬਾਅਦ ਸਭ ਤੋਂ ਘੱਟ ਹੈ ਤੇ ਮਹਾਂਮਾਰੀ ਨੂੰ ਛੱਡ ਕੇ। ਸਟੇਟ can ਨੇ ਰਿਪੋਰਟ ਦਿੱਤੀ ਹੈ ਕਿ ਵਪਾਰ ਅਤੇ ਅਮਰੀਕੀ ਟੈਰਿਫਾਂ ਦੇ ਨਾਲ ਚੱਲ ਰਹੀ ਅਨਿਸ਼ਚਿਤਤਾ ਦੇ ਬਾਵਜੂਦ ਛਾਂਟੀ ਦੀ ਦਰ ਪਿਛਲੇ ਸਾਲ ਦੇ ਇਸ ਮਹੀਨੇ ਤੋਂ ਲਗਭਗ 1.1% ਤੇ ਬਦਲੀ ਨਹੀਂ ਹੈ। ਏਜੰਸੀ ਨੇ ਇਹ ਵੀ ਉਜਾਗਰ ਕੀਤਾ ਹੈ ਕਿ ਬਹੁਤ ਸਾਰੇ ਨੌਕਰੀ ਲੱਭਣ ਵਾਲੇ ਕੰਮ ਲੱਭਣ ਦੇ ਲਈ ਸੰਘਰਸ਼ ਕਰ ਰਹੇ ਨੇ। ਜੁਲਾਈ ਦੇ ਵਿੱਚ ਬੇਰੁਜ਼ਗਾਰ ਹੋਏ 1.6 ਮਿਲੀਅਨ ਲੋਕਾਂ ਦੇ ਵਿੱਚੋਂ 23.8% ਲੰਬੇ ਸਮੇਂ ਦੀ ਬੇਰੁਜ਼ਗਾਰੀ ਵਿੱਚ ਸਨ, ਭਾਵ ਉਹ 27 ਹਫ਼ਤਿਆਂ ਜਾਂ ਇਸ ਤੋਂ ਵੱਧ ਤੋਂ ਨੌਕਰੀ ਦੀ ਭਾਲ ਕਰ ਰਹੇ ਸਨ ਤੇ ਮਹਾਂਮਾਰੀ ਨੂੰ ਛੱਡ ਕੇ ਫਰਵਰੀ 1998 ਤੋਂ ਬਾਅਦ ਲੰਬੇ ਸਮੇਂ ਦੀ ਬੇਰੁਜ਼ਗਾਰੀ ਦਾ ਸਭ ਤੋਂ ਵੱਡਾ ਹਿੱਸਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।